ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to our YouTube channel.
ਹੋਰ ਸਾਰੇ ਠੀਕ ਹੋ ਜੀ? ਮੈਨੂੰ ਪਤਾ ਸਾਰੇ ਤੁਸੀਂ ਵਧੀਆ ਵਾ, ਇੱਦਾਂ ਹੀ ਵਧੀਆ ਰਹੋ, ਖੁਸ਼ ਰਹੋ, ਹੱਸਦੇ ਰਹੋ ਤੇ ਸਾਡੇ ਵਲੌਗ ਦੇਖ ਕੇ ਹੋਰ ਹੱਸਦੇ ਰਹੋ, ਸਾਡੇ ਸ਼ਾਰਟ ਦੇਖ ਕੇ ਹੱਸਦੇ ਰਹੋ, ਸਾਨੂੰ ਲਾਈਕ ਕਰਦੇ ਰਹੋ, ਪੂਰਾ ਪੂਰਾ ਕਮੈਂਟ ਸ਼ੇਅਰ ਕਰਦੇ ਰਹੋ।
ਤੇ ਜੀ ਹੁਣ ਆਪਾਂ ਸਟਾਰਟਿੰਗ ਕਰਨ ਲੱਗੇ ਆ ਆਪਣੇ ਵਲੌਗ ਦੀ। ਤੇ ਦੂਜੀ ਗੱਲ ਇਹ ਰਹੀ, ਗੁੱਡ ਨਿਊਜ਼।
ਸਾਡੇ ਲਈ ਤਾਂ ਬਹੁਤ ਵੱਡੀ ਗੁੱਡ ਨਿਊਜ਼ ਹੀ ਹੈ।
ਸਾਡੇ ਲਈ ਤਾਂ ਖੁਸ਼ੀ ਦੀ ਗੱਲ ਆ ਨਾ, ਖੁਸ਼ੀ ਦੀ ਗੱਲ ਸਾਡੇ ਕੋਲ ਐ। ਤੇ ਆਪਾਂ ਕਰਨ ਲੱਗੇ ਨਿਊ ਸ਼ਾਪ ਓਪਨ, ਤੇ ਕਾਹਦੀ ਕਰਨ ਲੱਗੇ ਆ, ਵਲੌਗ ਦੇ ਨਾਲ ਜੁੜੇ ਰਹੋ। ਹਾਂਜੀ, ਕਾਹਦੀ ਸ਼ਾਪ ਓਪਨ ਕੀਤੀ ਆ ਫਿਰ ਤੁਸੀਂ?
ਅਸੀਂ ਜੀ ਓਪਨ ਕਰਨ ਜਾ ਰਹੇ ਹਾਂ
ਟੈਂ ਟੈਂ ਟੈਂ।
ਦੇਖੋ, ਸਾਰਾ ਸਮਾਨ ਠੀਕ ਹੈ, A to Z ਜਵਾਕਾਂ ਵਾਲਾ ਜਿੰਨਾ ਵੀ ਹੁੰਦਾ।
ਪੋਲੋ
ਵੱਡੇ ਵੀ ਖਾ ਲੈਂਦੇ ਆ, ਕਿਉਂਕਿ ਅਸੀਂ ਵੱਡੇ ਹੀ ਵਿੱਚ ਨਾਲ ਹੀ ਲੱਗੇ ਹੁੰਦੇ ਆ। ਭੁੱਖੇ ਅਸੀਂ ਵੀ ਬਹੁਤ ਆ।
ਹਾਂ, ਤੇ ਉਧਰ ਸਾਰਾ ਵਰਤਾਂ ਦਾ ਸਮਾਨ ਵੀ ਆ ਗਿਆ ਹੈ ਜੀ।
ਵਰਤਾਂ ਦਾ ਸਮਾਨ ਵੀ ਸਾਰਾ ਲੈ ਆਂਦਾ ਆਪਾਂ। ਜਿਹੜੇ ਜਿਹੜੇ ਵਲੌਗ ਦੇਖਦੇ ਹੋ, ਧਿਆਨ 'ਚ ਰੱਖ ਲੈਣ, ਵਰਤ ਵਾਲਾ ਸਮਾਨ ਆਪਣੇ ਕੋਲੇ ਆ ਗਿਆ ਵਾ। ਤੁਹਾਨੂੰ ਦੂਰ ਜਾਣ ਦੀ ਲੋੜ ਨਹੀਂ ਗੀ, ਬੱਸ ਸਟੈਂਡ ਜਾਣ ਦੀ ਲੋੜ ਨਹੀਂ ਗੀ, ਸਾਰਾ ਸਮਾਨ ਤੁਹਾਨੂੰ ਆਪਦੇ ਘਰਾਂ ਦੇ ਵਿੱਚ ਮਿਲ ਜਾਣਾ, ਠੀਕ ਹੈ ਜੀ?
ਠੀਕ ਹੈ।
ਤਿਆਰੀ ਫੁੱਲ ਰੱਖਿਓ। ਲਓ ਜੀ, ਲੇਜ਼ ਚਿਪਸ ਵੀ ਲੈ ਆਉਂਦੇ ਆਪਾਂ, ਪਿੰਨੀਆਂ ਵੀ ਲੈ ਆਉਂਦੇ ਆ ਵਰਤਾਂ ਵਾਲੀਆਂ, ਠੀਕ ਹੈ ਜੀ?
ਠੀਕ ਹੈ ਜੀ।
ਪਹੁੰਚਣ ਦੀ ਕਿਰਪਾਲਤਾ ਕਰਨੀ ਆ, ਹੁੰਮ ਹੁਮਾ ਕੇ ਪਹੁੰਚੋ ਜਿੰਨਾ ਵੀ ਹੋਵੇ। ਠੀਕ ਹੈ ਜੀ?
ਤੇ ਆਪਣੇ ਮਹਿਮਾਨ ਵੀ ਆਏ ਹੋਏ ਆ।
ਹੁੰਦਾ ਹੀ ਹੁੰਦਾ, ਇਹਦਾ ਹੁੰਦਾ ਹੀ ਹੁੰਦਾ।
ਇਹ ਆਪਾਂ ਜਦੋਂ ਵੀ ਕੋਈ ਨਵਾਂ ਕੰਮ ਕਰਨਾ, ਉਦੋਂ ਆਪਣੇ ਕੋਲ ਇਹ ਇਨਸਾਨ ਤਾਂ ਹੁੰਦੇ ਹੀ ਹੁੰਦੇ ਆ। ਆਪਣੀ ਦੋਧਰ ਵਾਲੀ ਫੈਮਿਲੀ ਤਾਂ ਓਬਵੀਅਸਲੀ ਨਾਲ ਹੁੰਦੀ ਹੀ ਹੁੰਦੀ ਆ।
ਦੋਧਰ ਫੈਮਿਲੀ ਤਾਂ ਪੱਕੀ ਆ। ਚਲੋ ਪਹੁੰਚੋ ਬਸ, ਠੀਕ ਆ, ਹੁੰਮ ਹੁਮਾ ਕੇ ਸਾਰੇ ਜਣੇ ਦੁਕਾਨ ਦੇ ਵਿੱਚ ਆ ਜਾਓ ਬਸ।
ਇਹ ਲਓ ਜੀ, ਆਪਣੀ ਦੁਕਾਨ ਦਾ ਕੰਮ ਹੋਣਾ ਹੋ ਗਿਆ ਸ਼ੁਰੂ ਤੇ ਇੱਥੇ ਆਪਣਾ ਰੈਂਕ ਲੱਗ ਰਿਹਾ ਏ। ਦੂਜੀ ਆਪਣੀ ਦੁਕਾਨ ਦੇ ਵਿੱਚੋਂ ਰੈਂਕ ਲਾਹ ਕੇ ਲੈ ਕੇ ਆਏ ਆ ਇੱਥੇ, ਕਿਉਂਕਿ ਫਿਰ ਪਹਿਲਾਂ ਇੱਕ ਵਾਰੀ ਆਪਾਂ ਐਡਜਸਟ ਕਰਦੇ ਆਂ, ਬਾਕੀ ਸਾਰਾ ਫਿਰ ਹੋ ਜਾਊਗਾ। ਤੇ ਇੱਧਰ ਸਮਾਨ ਸਾਰਾ ਉਦਾਂ ਹੀ ਪਿਆ ਵਾ, ਖਿਲਾਰੇ ਪੂਰੇ। ਤੇ ਮੈਂ ਕਿਹਾ ਚਲੋ ਮੈਂ ਵਲੌਗ ਸ਼ੂਟ ਕਰ ਲਾਂ, ਤੇ ਹਰਦੀਪ ਕੰਮ ਕਰਵਾ ਰਹੇ ਸੀਗੇ। ਅਰਬ ਨੇ ਫੜ ਕੇ ਰੱਖਿਆ ਹੋਇਆ ਸੀ ਰੈਂਕ। ਬਸ ਉਹਦਾ ਖੁਸ਼ੀ ਸੀਗੀ, ਛੇਤੀ ਛੇਤੀ ਬਸ ਰੈਂਕ ਲੱਗੇ ਤੇ ਅਸੀਂ ਫਿਰ ਸਮਾਨ ਰੱਖੀਏ। ਸਾਨੂੰ ਖੁਸ਼ੀ ਜੋ ਬਹੁਤ ਸੀਗੀ। ਓਬਵੀਅਸਲੀ ਆਪਦੀ ਚੀਜ਼ ਦੀ ਖੁਸ਼ੀ ਹੋਣੀ ਵੀ ਕਿਉਂ ਨਾ। ਤੇ ਮੈਂ ਬਾਈਕ ਤੇ ਬੈਠੀ ਸੀਗੀ, ਉਹ ਬੰਟੂ ਬੈਠੀ ਆ ਰਬਾਬ ਨੂੰ ਲੈ ਕੇ, ਕਿਉਂਕਿ ਮੈਨੂੰ ਵਿੱਚ ਦੀ ਸਮਾਨ ਫੜਾਉਣ ਜਾਣਾ ਪੈਂਦਾ ਸੀ, ਤੇ ਇਸ ਲਈ ਫਿਰ ਮੈਂ ਇੱਦਾਂ ਬੈਠ ਗਈ ਸੀਗੀ। ਤੇ ਆਹ ਹਰਦੀਪ ਹੁਣ ਬਾਹਰ ਬੱਲਬ ਲਗਾ ਰਹੇ ਸੀਗੇ। ਅਰਬ ਬਿਸਕਿਟ ਲੈ ਕੇ ਆਇਆ ਸੀ ਰਬਾਬ ਦੇ ਲਈ। ਲਓ ਜੀ, ਅੰਦਰ ਅੰਦਰ ਸਾਰਾ ਬੱਲਬ ਬੁੱਲਬ ਲੱਗ ਰਹੇ ਆ, ਸਾਰਾ ਘੈਂਟ ਕੰਮ ਹੋ ਰਿਹਾ ਏ। ਬਸ ਤੁਸੀਂ ਵਲੌਗ ਦੇ ਨਾਲ ਜੁੜੇ ਰਹੋ ਤੇ ਦੇਖਿਓ ਕਿੱਦਾਂ ਸਾਰਾ, ਕਿੰਨਾ ਸੋਹਣਾ ਵਲੌਗ ਬਣਦਾ ਜਾ ਰਿਹਾ ਏ। ਸ਼ਾਪ ਜ਼ਰੂਰ ਦੇਖਿਓ ਸਾਰੀ ਤੁਸੀਂ। ਲਓ, ਇਹ ਬੱਲਬ ਲੱਗ ਗਿਆ, ਲਗਾ ਰਹੇ ਆ ਆਪਾਂ। ਰੈਂਕ ਤਾਂ ਆਪਣਾ ਲੱਗ ਗਿਆ ਸੀਗਾ, ਇਹ ਬੱਲਬ ਲਗਾ ਰਹੇ ਆ ਆਪਾਂ।
ਚੱਕੋ ਜੀ, ਕੰਮ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਏ। ਤੇ ਇੱਥੇ ਮੈਨੂੰ ਹਰਦੀਪ ਕਹਿ ਰਹੇ ਸੀਗੇ, ਇਹ ਤਾਰ ਪਾ ਰਹੇ ਆ ਆਪਾਂ, ਧਿਆਨ ਰੱਖਿਓ ਤੁਸੀਂ, ਸਾਰਾ ਵਲੌਗ ਲੈ ਲਿਓ।
ਕਮਲ, ਮੇਰੀ ਦੁਕਾਨ ਦੇ ਵਿੱਚ ਸਫਾਈ ਚੰਗੀ ਤਰ੍ਹਾਂ ਕਰਨੀ, ਠੀਕ ਹੈ ਨਾ? ਉਹ ਇਹ ਤਾਂ ਅਸੀਂ ਚੱਕ ਲੈਣਾ ਵਾ। ਉਹ ਚੱਲਣ ਲੋ ਵੀ, ਆਪਾਂ ਸਮਾਨ ਰੱਖਣ ਜੋਗੇ ਹੋ ਗਏ ਆ ਦੁਕਾਨ ਦੇ ਵਿੱਚ, ਠੀਕ ਹੈ ਜੀ। ਫਿਲਹਾਲ ਤਾਂ ਆਪਾਂ ਟੈਂਪਰੇਰੀ ਜਿਹਾ ਕੰਮ ਕੀਤਾ। ਆਹ ਕਾਊਂਟਰ ਆਪਣਾ ਇੱਕ ਵਾਰੀ ਡੰਗ ਸਾਰਦੇ ਆ, ਫਿਰ ਬਾਅਦ ਚ ਸੈਟਿੰਗ ਹੋ ਜੂਗੀ ਵਧੀਆ। ਆਪਾਂ 1 2।
ਕੰਗ੍ਰੈਚੁਲੇਸ਼ਨ।
Thank you ਜੀ, ਤੁਹਾਨੂੰ ਵੀ ਬਹੁਤ ਬਹੁਤ।
ਜੀ, ਫਿਰ ਕਰਤੀ ਸਟਾਰਟਿੰਗ?
ਸਟਾਰਟਿੰਗ ਤਾਂ ਕਰਤੀ, ਤੁਹਾਡੀ ਦੁਕਾਨ ਖਾਲੀ ਕਰ ਦੇਣੀ ਅਸੀਂ।
ਅੱਛਾ, ਅਸੀਂ ਐਵੇਂ ਨਹੀਂ ਕਰਨ ਦਿੰਦੇ।
ਆਪਦੀ ਦੁਕਾਨ 'ਚ ਸਮਾਨ ਪਾਉਣ ਲੱਗੇ।
ਲਓ ਜੀ, ਦਰਸ਼ਨ ਕਰ ਲਓ ਹਰਦੀਪ ਦੀ ਦੁਕਾਨ ਤੇ।
ਆਜੋ ਫਿਰ ਦਿਖਾ ਦਿਓ ਚੀਜ਼ਾਂ, ਫਿਰ ਅਸੀਂ ਰੱਖਣੀਆਂ ਸ਼ੁਰੂ ਕਰੀਏ।
ਫਿਰ ਪਹਿਲਾਂ ਸਟਾਰਟਿੰਗ ਕਿਹੜੇ ਸਮਾਨ ਤੋਂ ਹੋਣ ਲੱਗੀ ਆ?
ਵਰਤਾਂ ਤੋਂ। ਜੈ ਮਾਤਾ ਦੀ।
ਜੈ ਮਾਤਾ ਦੀ।
ਵਰਤਾਂ ਦਾ ਸਮਾਨ ਆ ਗਿਆ, ਆਹ ਬਿਸਕੁਟ ਆ ਗਏ।
ਵਧੀਆ ਗੱਲ ਆ ਜੀ।
ਆਹ ਲੜੀਆਂ ਇੱਥੇ ਨਵੀਆਂ ਲੈ ਕੇ ਆਂਦੀਆਂ ਵੀ ਅਰਮਾਨ।
ਅਰਮਾਨ ਤੇਰਾ ਨਾਮ ਬੋਲਤਾ ਏ।
ਮਟਰ ਪਨੀਰ, ਠੀਕ ਆ। ਨਵੀਆਂ ਲੜੀਆਂ ਲਿਆਂਦੀਆਂ ਆਪਾਂ ਇਹ ਨਵੀਆਂ। ਉਹ ਵੀ ਦੁਕਾਨ ਦਾ ਸ਼ੁਰੂ ਹੋ ਗਿਆ ਕੰਮ। ਲਓ ਵੀ। ਸਮਾਨ ਦੀ ਤਿਆਰੀ ਆ। ਆਹ ਆਇਆ ਹੀਰੋ ਦੇਖਣ ਵਾਸਤੇ ਦੁਕਾਨ 'ਚ। ਕਿਵੇਂ ਆ?
ਵਧੀਆ।
ਸਾਰਾ ਰੱਖ ਲਿਆ ਸਮਾਨ ਆਪਾਂ ਚੌਂਕਾ। ਆਹ ਪੱਖਾ ਇਹ ਥੱਲੇ ਲੱਗਾ, ਫਿਟਿੰਗ ਹੋਈ ਆ, ਕਰਨਾ ਸੈੱਟ। ਆਹ ਲਓ, ਫਰੰਟ ਦੇ ਕਾਊਂਟਰ ਸਾਰਾ ਰੱਖ ਲਿਆ ਆਪਾਂ। ਵਰਤ ਵਾਲਾ ਸਮਾਨ ਤੁਹਾਨੂੰ ਦੱਸਿਆ ਹੀ, ਆ ਜਾਇਓ ਟਾਈਮ ਨਾਲ, ਠੀਕ ਹੈ ਜੀ। ਆਹ ਇੱਧਰ ਰੱਖ ਲਿਆ, ਦੇਖੋ ਸਾਰਾ ਸਮਾਨ ਆਪਾਂ, ਸੇਵੀਆਂ, ਮਸਾਲੇ ਮਸੂਲੇ, ਸਾਬਣ ਸੁਬਣ, ਸਰਫਾਂ ਸੁਰਫਾਂ, ਪਕੌੜੇ ਪਕੌੜੀਆਂ, ਪਾਪਕਾਰਨ, ਬਿਸਕੁਟ, ਦਲੀਆ, ਮੈਗੀ, ਤੇਲ, ਸਰ੍ਹੋਂ ਦਾ ਤੇਲ, ਆਂਵਲੇ ਦਾ ਤੇਲ, ਭਾਂਡੇ ਮਾਂਜਣ ਵਾਲੀ ਗੁਲਾਬ ਦੀ, ਸਾਰੇ ਰੱਖ ਲਓ, ਠੀਕ ਆ। ਤੇ ਹੁਣ ਪਹੁੰਚਦੇ ਹੋਏ ਤਿਆਰ। ਪੌਪਕੌਰਨ ਦਾ ਪੈਕਟ ਹੈ, ਠੀਕ ਹੈ ਜੀ। ਆ ਜਾਓ, ਪਹੁੰਚੋ ਟਾਈਮ ਨਾਲ।
ਨਵੀਂ ਆਈਟਮ।
ਨਵੀਂ ਆਈਟਮ। ਤਾਂ ਇਹ ਸਮਾਨ ਕਰ ਲਈਏ ਸੈੱਟ। ਤੇ ਦੂਜੀ ਦੁਕਾਨ ਤੇ ਪਏ ਵੇ ਆ ਖਿਲਾਰੇ ਕਮਲ ਵਾਲੀ ਦੇ, ਇੱਧਰ ਪਏ ਵੇ ਖਿਲਾਰੇ।
ਉਹ ਰੈਕ ਲਾਹ ਕੇ ਲੈ ਕੇ ਗਏ ਸਾਰਾ, ਤਾਂ ਕਰਕੇ ਉਹ ਵੀ ਖਿਲਾਰੇ ਪਏ ਵੇ ਆ। ਇਹਦੀ ਸਫਾਈ ਕਰਾਂਗੇ ਆਪਾਂ ਸਵੇਰੇ ਤੇ ਵਲੌਗ ਉੱਥੇ ਹੀ ਕੰਟੀਨਿਊ ਕਰਕੇ ਨਾਲ ਹੀ ਜੋੜ ਦਾਂਗੇ, ਐਡ ਕਰ ਦਾਂਗੇ। ਠੀਕ ਹੈ ਜੀ, ਬਾਕੀ ਸਾਰਾ ਠੀਕ ਆ। ਚੱਪਲਾਂ ਚੁੱਪਲਾਂ ਸਾਰੀਆਂ ਆਪਾਂ ਆਪਦੀ ਦੁਕਾਨ 'ਚ ਉੱਧਰ ਰੱਖਣੀਆਂ, ਕਮਲ ਵਾਲੇ ਪਾਸੇ ਇਕੱਲਾ ਮਨਿਆਰੀ ਦਾ ਛੱਡ ਦੇਣਾ। ਵੰਗਾਂ ਵੁੰਗਾਂ ਹੋ ਗਈਆਂ, ਚੱਪਲਾਂ ਆਪਾਂ ਉੱਧਰ ਰੱਖਣੀਆਂ, ਇਕੱਲਾ ਮਨਿਆਰੀ ਦਾ ਬਸ। ਚੂੜੀਆਂ, ਬਾਕੀ ਸਾਰਾ ਜੋ ਵੀ ਮਨਿਆਰੀ ਦਾ ਸਾਰਾ ਕਮਲ ਦਾ ਇੱਧਰ ਹੀ ਹੋਊਗਾ। ਠੀਕ ਹੈ ਜੀ, ਦੇਖਦੇ ਰਹੋ, ਮਿਲਦੇ ਰਹੋ ਨਾਲ ਦੀ ਨਾਲ। ਯਾਦ ਰੱਖਿਓ, ਮਾਰਨਿੰਗ ਉੱਥੇ ਕੰਟੀਨਿਊ ਕਰਾਂਗੇ ਆਪਾਂ। ਕਮਲ ਦੀ ਦੁਕਾਨ ਵੀ ਸਫਾਈ ਕਰਾਉਣੀ ਆਪਾਂ ਨਾਲ ਨਾਲ। ਸੋਹਣੀਆਂ ਲੱਗਦੀਆਂ ਪੁੱਤ, ਵਧੀਆ ਪਾਈ ਰੱਖਿਆ ਕਰ। ਚਲੋ ਠੀਕ ਆ ਜੀ, ਗੁੱਡ ਨਾਈਟ ਫਿਰ ਸਾਰਿਆਂ ਨੂੰ।
ਸਾਰੇ ਜਣੇ ਸਬਸਕ੍ਰਾਈਬ ਕਰ ਦਿਓ।
ਹਾਂ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਹਾਂਜੀ।
ਅਰਬ ਤਾਂ ਚੱਕੀ ਹੁੰਦਾ ਫੱਟੇ ਸਫਾਈਆਂ ਕਰਨ ਦੇ। ਇੱਕ ਪਾਸੇ ਅਰਬ ਲੱਗ ਗਿਆ, ਪਹਿਲਾ ਖਾਨਾ ਅਰਬ ਦਾ ਵਾ ਸਫਾਈ ਕਰਨ ਵਾਲਾ ਸਾਰਾ, ਦੂਜਾ ਮੇਰਾ ਵਾ। ਫਿਰ ਉਹ ਦੋਨੇ ਵੰਡ ਕੇ ਕਰਾਂਗੇ ਅਸੀਂ। ਇਹਨਾਂ ਤੋਂ ਉੱਪਰ ਹੀ ਕੱਪੜਾ ਫੈਲ ਜਾਣਾ, ਕਿਉਂਕਿ ਡੱਬਿਆਂ ਵਿੱਚ ਹੀ ਬੰਦ ਆ, ਇਹਨਾਂ ਦਾ ਬਾਹਲਾ ਖਿਲਾਰਾ ਹੈ ਨਹੀਂ। ਬਾਕੀ ਆਹ ਸਾਡੀ ਜ਼ਿੰਮੇਵਾਰੀ ਆ, ਬਾਹਲਾ ਖਿਲਾਰਾ ਪਿਆ ਵਾ।
ਆ ਦੂਜੀ ਨਜ਼ਰ।
ਡੱਬੇ ਡੁੱਬੇ, ਗੱਤਾ ਗੁੱਤਾ ਸਾਰਾ ਐਂ ਬੁਰਾ ਹਾਲ ਹੋਇਆ ਪਿਆ ਪੂਰਾ।
ਉਧਰ ਵੀ ਤਾਂ ਸਫਾਈ ਆ ਪੂਰੀ।
ਦੂਜੀ ਦੁਕਾਨ ਦਾ ਚਕਾ ਚੰਦ ਆ, ਉਧਰ ਵੀ ਦਰਸ਼ਨ ਕਰਾਵਾਂਗੇ ਸਫਾਈ ਕਰਨ ਤੋਂ ਬਾਅਦ ਸਾਰੀ ਦੇ। ਪਹਿਲਾਂ ਸਫਾਈ ਕਰ ਲਈ ਚੰਗੀ ਤਰ੍ਹਾਂ। ਅਰਬ ਠੀਕ ਆ ਕਿ ਨਹੀਂ? ਚਲੋ ਫਿਰ ਕਰੀਏ ਸਫਾਈਆਂ। ਆਪਦੀ ਦੁਕਾਨ ਦੀ ਦੇਖੋ ਕਿੰਨੀ ਫਿਕਰ ਆ, ਪੂਰਾ ਜ਼ੋਰ ਦਿੱਤਾ ਸਫਾਈਆਂ ਤੇ।
ਤੇ ਲੈ ਉਧਰ ਪੋਚਾ ਕੋਲ ਖੜ ਕੇ ਕਿਹਨੇ ਲਵਾਇਆ ਸੀਗਾ?
ਹਰਦੀਪ ਨੇ।
ਓ ਹੈਲੋ।
ਲਓ ਵੀ ਸਾਡੀ ਇੱਧਰੋਂ ਸਫਾਈ ਹੋ ਗਈ ਪੂਰੀ।
ਆਹ ਵੀ ਤੁਹਾਡੇ ਕੱਪੜੇ ਰੱਖੇ ਹੋਏ।
ਚਮਕਣ ਲੱਗ ਗਈ ਵਿੱਚ ਵੀ, ਲੈ ਵੀ ਦੁਕਾਨ। ਆਹ ਥੱਲੇ ਵਾਲਾ ਰਹਿ ਗਿਆ ਸਮਾਨ ਤੇ ਬਸ ਹੁਣ ਬੰਗਾਂ ਵੀ ਸੰਭਾਲਤੀਆਂ, ਥੱਲੇ ਸਫਾਈ ਸਫੂਈ ਕਰਨ ਵਾਲੀ ਰਹਿ ਗਈ।
ਉੱਠ ਕੇ ਪੁੱਤ ਉੱਠ।
ਅਰਬ ਤਾਂ ਆਰਾਮ ਕਰਨ ਲੱਗ ਗਿਆ, ਬਾਅਦ ਚ ਫਿਰ ਇਹਨਾਂ ਨੂੰ ਕਰ ਲੈਣ ਦੋ, ਬੰਟੂ ਤੇ ਕਮਲ ਕਰੀ ਜਾਂਦੇ ਆ। ਇਹਨਾਂ ਦਾ ਜੋ ਕੰਮ ਨਿਬੜ ਗਿਆ, ਫਿਰ ਮਾੜਾ ਮੋਟਾ ਦੇਖਾਂ ਕੀ ਬਣਦਾ ਸਾਡਾ। ਤੇ ਇਹ ਲਿਫਾਫੇ ਵਾਲਾ ਡੱਬਾ ਸੀ ਵਿੱਚ ਇਹਦੇ, ਉਹ ਸੈੱਟ ਕਰ ਲਿਆ।
ਉਹ ਦੂਜੇ ਪਾਸੇ ਰੱਖਿਆ ਹੋਇਆ।
ਹਾਂ, ਸਹੀ ਗੱਲ, ਐਂ ਲੋਕੀ ਭੱਜ ਭੱਜ ਆਉਂਦੇ ਹੁਣ ਇੱਥੇ, ਤੁਹਾਡੇ ਹੱਥ 'ਚ ਹੋਊਗਾ ਸਾਰਾ। ਕਵਰ ਕਰਤਾ। ਅੱਗੇ ਆਏ ਸੀ ਦੁਕਾਨ ਤੇ ਇੱਧਰਲੇ ਪਾਸੇ ਰੈਕ ਲੱਗਾ ਸੀ, ਅਸੀਂ ਗੱਲ ਕਰਨੀ ਤੇ ਲੇਡੀ ਨੇ ਅੰਦਰ ਹੀ ਵੜ ਕੇ ਦੁਕਾਨ 'ਚ ਸਿੱਧਾ ਆਪੇ ਹੱਥ ਹੁੱਥ ਮਾਰਨ ਲੱਗ ਜਾਣਾ। ਹੁਣ ਚੱਕ ਕੇ ਰੈਕ ਉੱਧਰ ਲੈ ਗਏ ਤੇ ਆਹ ਚੂੜੀਆਂ ਹੱਥ 'ਚ ਕਰ ਲਈਆਂ, ਉੱਧਰ ਵੀ ਹੱਥ 'ਚ ਰੱਖ ਲਈਆਂ। ਜੇ ਕਿਸੇ ਨੇ ਦੇਖਣੀਆਂ ਤੇ ਆਪ ਦਿਖਾਇਆ ਕਰਾਂਗੇ, ਜਿਹਨੂੰ ਜੋ ਪਸੰਦ ਹੋਊਗਾ। ਪਰ ਉਹ ਬੈਂਡੜਾਂ ਕੱਢ ਕੱਢ ਦੇਖੀ ਜਾਂਦਾ ਕੀ ਇਹਨਾਂ 'ਚ।
ਕੀ ਕੱਢ ਕੇ ਦੇਖਦਾ?
ਬੈਂਡੜ। ਫੁਰਤੀ ਮਾਰੋ, ਫੁਰਤੀ ਆ, ਨਾਲ ਪਾਣੀ ਪੂਣੀ ਪੀਂਦੇ ਆ। ਆਜੋ ਜਿਹਨੇ ਪਾਣੀ ਪੀਣਾ ਵੀ, ਆਪਾਂ ਤਾਂ ਲੱਗੇ ਪੀਣ।
ਕਿਉਂ, ਕਿਸੇ ਨੂੰ ਕਾਹਤੋਂ ਬੁਲਾਉਂਦੇ ਆ?
ਪਿਆਉਣਾ ਹੀ ਆ, ਪਿਆਸ ਲੱਗੀ ਹੁੰਦੀ ਦੇਖ ਕੇ ਅਗਲਾ ਕਹਿੰਦਾ ਸਫਾਈਆਂ ਕਰੀ ਜਾਂਦੇ, ਆਪ ਨੂੰ ਪਿਆਸ ਲੱਗੀ
ਹੈ ਨੀ? ਆ ਉਹ ਤਾਂ ਉੱਥੇ ਟਿਕਾ ਦੇ।
ਲਓ ਵੀ, ਗਰਮੀ ਬਹੁਤ ਜ਼ਿਆਦਾ ਆ, ਬੁਰੇ ਹਾਲ ਹੋ ਗਏ ਆ। ਤੁਹਾਨੂੰ ਪਹਿਲਾਂ ਵੀ ਇਹ ਵੀਡੀਓ ਪਾਈਆਂ ਸੀ ਨਾ ਗਰਮੀ ਵਾਲੀਆਂ।
ਲਾਈਟ ਚਲੀ ਗਈ ਆ ਤੇ ਗਰਮੀ ਬਹੁਤ ਜ਼ਿਆਦਾ ਤੇ ਦੁਕਾਨ ਦੀ ਸਫਾਈ ਕਰਤੀ ਥੋੜੀ ਜਿਹੀ, ਚੇਂਜਿੰਗ ਕਰਤੀ ਆ।
ਲਾਈਟ ਚਲੀ ਗਈ ਆ, ਗਰਮੀ ਬਹੁਤ ਜ਼ਿਆਦਾ ਆ, ਸਫਾਈ ਕਰਤੀ ਆ। ਆਹ ਦੁਕਾਨ ਕਮਲ ਦੀ ਆ, ਇੱਥੇ ਵੀ ਸਫਾਈ ਹੋ ਗਈ ਆ ਤੇ ਉਧਰ ਆਪਣੀ ਦੁਕਾਨ ਤੇ ਵੀ ਤੁਹਾਨੂੰ ਪਤਾ ਸਫਾਈ ਹੋ ਗਈ ਆ। ਤੇ ਗਰਮੀ ਨਾਲ ਬੁਰੇ ਹਾਲ ਆ, ਤੁਸੀਂ ਦੇਖ ਹੀ ਸਕਦੇ ਆ। ਉਹ ਦੱਸੋ ਇਹ ਕਿਵੇਂ ਲੱਗਦੀਆਂ ਦੁਕਾਨਾਂ ਦਾ, ਸੱਚ ਜ਼ਰੂਰ ਦੱਸਿਓ ਆਪਣੀਆਂ ਦੁਕਾਨਾਂ ਕਿਵੇਂ ਲੱਗਦੀਆਂ। ਹਰ ਵਾਰ ਦੋਨੇ ਦੁਕਾਨਾਂ ਦਿਖਾ ਦੇ ਆਪਣੀਆਂ ਘੈਂਟ ਆ, ਠੀਕ ਆ?
ਹਾਂ,
ਇਧਰੋਂ ਵੀ ਦੇਖ ਲਓ ਤੇ ਉਧਰੋਂ ਵੀ ਦੇਖ ਲਓ।
ਚਲੋ ਆਪਣੀ ਦੁਕਾਨ 'ਚ।
ਹੋਰ ਦੋਨੇ ਦੁਕਾਨਾਂ ਦਿਖਾ ਦਿਓ। ਸਾਰਿਆਂ ਨੇ ਇਹ ਦੱਸੋ ਵੀ ਤੁਹਾਡੀ ਵੀ ਲਾਈਟ ਆਈ ਜਾਂਦੀ ਹੈ ਜਿਵੇਂ ਸਾਡੇ ਜਾਂਦੀ ਆ?
ਸਾਡੇ ਤਾਂ ਬੁਰੇ ਹਾਲ ਲਾਈਟ ਨਾਲ।
ਬਈ ਆਪਣੇ ਤਾਂ ਜਾਂਦਾ ਬੁਰੇ ਹਾਲ, ਸਹੀ ਗੱਲ ਆ, ਬਹੁਤ ਮਾੜਾ ਹਾਲ ਆ। ਉਧਰ ਰਬਾਬ ਵਿਚਾਰੀ, ਇਹਦਾ ਹੀ ਮਾੜਾ ਹਾਲ ਹੋ ਜਾਂਦਾ। ਘਰੇ ਤਾਂ ਏਸੀ ਚ ਇਨਵਰਟਰ ਹੈਗਾ ਵਾ, ਚੱਲ ਚੱਲੀ ਜਾਂਦਾ, ਪਰ ਦੁਕਾਨ ਤੇ ਆਪਣੇ ਕੁਛ ਹੈ ਨਹੀਂਗਾ। ਉਹੀ ਕਿਹਾ ਪੁੱਤ, ਮੈਂ ਵੀ ਉਹੀ ਕਹਿ ਕੇ ਹਟਿਆ ਸਾਰਿਆਂ ਨੂੰ। ਹਾਂ, ਇਹ ਤਾਂ ਗਰਮੀ ਨਾਲ ਬੁਰਾ ਹਾਲ ਹੁੰਦਾ ਬਈ।
ਪੋਚਾ ਪੁੱਚਾ ਲਾ ਕੇ ਦੁਕਾਨ।
ਗਰਮੀ ਆਹ ਦੇਖ, ਦੁਕਾਨ ਦਿਖਾ ਨੇੜੋਂ ਪੂਰੀ ਚੰਗੀ ਤਰ੍ਹਾਂ ਕਮਲ ਦੀ। ਆਪਣੀ ਦੁਕਾਨ ਦੀ ਰੀਸ ਨਹੀਂ ਕਰ ਸਕਦੀ ਕਮਲ।
ਅੱਛਾ, ਉਧਰਲੀ ਸੈਟਿੰਗ ਵੀ ਤਾਂ ਮੈਂ ਹੀ ਕੀਤੀ ਆ। ਦੇਖੋ ਜੀ, ਪਹਿਲਾ ਟੇਬਲ ਸੀਗਾ ਦੂਜੂ, ਮਤਲਬ ਸਿੱਧਾ ਸੀਗਾ, ਹੁਣ ਮੈਂ ਟੇਬਲ ਚੇਂਜ ਕਰਤਾ। ਆਪਾਂ ਹੁਣ ਏਦਾਂ ਕਰਦਾ, ਸਟੀਲ ਬੋਲ ਲੈ ਕੇ ਜਾਓ ਬਈ ਆਪਦੀ ਦੁਕਾਨ ਦੇ ਵਿੱਚ, ਸਹੀ ਹੈ ਨਾ?
ਹਾਂ, ਵਧਾਈਆਂ ਜ਼ਰੂਰ ਦੇ ਦਿਓ, ਠੀਕ ਹੈ ਜੀ? ਸਾਰੇ ਜਣੇ ਯਾਦ ਨਾਲ ਦੇ ਦਿਓ ਵਧਾਈਆਂ, ਭੁੱਲਿਓ ਨਾ। ਦੁਕਾਨ ਤਾਂ ਵੈਸੇ ਰਬਾਬ ਤੇ ਕਮਲ ਦੀ ਆ, ਆਪਾਂ ਤਾਂ ਵਿਚਾਰੇ ਐਵੇਂ ਤੁਹਾਨੂੰ ਪਤਾ ਟੱਕਰਾਂ ਮਾਰਨ ਵਾਲੇ ਹੀ ਆ ਬੰਦੇ।
ਅੱਛਾ, ਐਂ ਕਾਹਤੋਂ ਕਹਿੰਦੇ ਹੋ?
ਹੋਰ ਤੇ ਧਿਆਨ ਰੱਖਿਓ।
ਪਹਿਲਾ ਓਨਰ ਹੈਗੀ ਆ ਰਬਾਬ, ਪਹਿਲਾ ਓਨਰ ਸਾਡਾ ਰਬਾਬ ਹੈ, ਸੈਕਿੰਡ ਤੇ ਮਤਲਬ ਸੈਕਿੰਡ ਦੇ ਮੈਂ ਤੇ ਹਰਦੀਪ ਦੋਨੋਂ ਓਨਰ ਆ।
ਬਾਕੀ ਦੱਸਣ ਵਾਲੇ ਦੁਕਾਨ ਦੀ ਸੈਟਿੰਗ ਹੁਣ ਸੋਹਣੀ ਲੱਗਦੀ ਆ, ਲੱਗਦਾ ਸਾਰਿਆਂ ਨੂੰ ਸਾਫ਼ ਸੁਥਰੀ ਹੋਈ ਵੀ ਆ, ਵਧੀਆ ਕੀਤੀ ਆ।
ਪਰ ਜਦੋਂ ਆ ਵੈਨ ਲੰਘਦੀਆਂ ਵਾ,
ਤੇ ਉਧਰ ਵੀ ਦੱਸਿਓ, ਉਧਰ ਕੋਈ ਕਮੀ ਪੇਸ਼ੀ ਹੈ ਤਾਂ ਦੱਸ ਦਿਓ।
ਬਸ ਜਦੋਂ ਆ ਲੰਘਦੀ ਉਦੋਂ ਤਾਂ ਫਿਰ ਮਿੱਟੀਆਂ ਹੀ ਹੁੰਦੀਆਂ।
ਉਧਰ ਕੋਈ ਕਮੀ ਪੇਸ਼ੀ ਹੋਈ ਉਹ ਵੀ ਦੱਸਿਓ ਵੀ ਦੁਕਾਨ ਦੇ ਵਿੱਚ ਸੈਟਿੰਗ ਕਿਵੇਂ ਕਰਨੀ ਚਾਹੀਦੀ, ਆਪਾਂ ਉਹ ਸੈਟਿੰਗ ਕਰ ਦਾਂਗੇ। ਦੱਸਿਓ ਜ਼ਰੂਰ ਪਰ ਯਾਦ ਨਾਲ। ਤੇ ਵਲੌਗ ਨੂੰ ਪਿਆਰ ਦਿਓ ਇਦਾਂ ਹੀ, ਠੀਕ ਹੈ?
ਜਾਨ ਨਾਲ।
ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਤੁਹਾਨੂੰ ਹੁਣ ਵਲੌਗ ਪਾਈ ਚੱਲਾਂਗੇ, ਦੇਖੀ ਚੱਲੋ, ਸ਼ਾਰਟਸ ਪਾਈ ਚੱਲਾਂਗੇ, ਦੇਖੀ ਚੱਲੋ,
ਹੁਣ ਆਪਣੇ ਰੈਗੂਲਰ ਵਲੌਗ ਆਇਆ ਕਰਨਗੇ, ਕਿਉਂਕਿ ਹੁਣ ਆਪਣਾ ਕੰਮ ਵੀ ਵੱਧ ਗਿਆ ਏ ਤੇ ਵਲੌਗਿੰਗ ਵੀ ਆਪਾਂ ਡਬਲ ਕਰ ਦਿੱਤੀ।
ਠੀਕ ਹੈ ਜੀ? ਓਕੇ ਫਿਰ ਹਨਾ, ਬਾਏ ਬਾਏ ਕਰ ਦਈਏ ਸਾਰਿਆਂ ਨੂੰ।
ਹਾਂ, ਡਬਲ। ਬਾਏ ਬਾਏ ਕਰ ਦੋ ਜੀ।
ਚਲੋ ਠੀਕ ਹੈ ਜੀ, ਬਾਏ ਜੀ, ਮਿਲਦੇ ਆ ਫਿਰ ਨੈਕਸਟ ਵਲੌਗ ਦੇ ਵਿੱਚ। ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ।